ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਉਪਾਅ ਦੱਸਣ ਤੋਂ ਪਹਿਲੇ ਕੁਝ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਕਿ ਸਾਡੇ ਸਬਸਕ੍ਰਾਈਬਰਸ ਹਨ ਜਿਨ੍ਹਾਂ ਨੇ ਮੈਨੂੰ ਕਮੈਂਟ ਕੀਤਾ ਹੈ, ਮੈਨੂੰ ਪੜ੍ਹ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ। ਉਹਨਾਂ ਨੇ ਲਿਖਿਆ ਕਿ ਮੈਡਮ, ਅਸੀਂ ਤੁਹਾਡੇ ਦੱਸੇ ਹੋਏ ਉਪਾਅ, ਅੱਜ ਤੱਕ ਅਸੀਂ ਤੁਹਾਡਾ ਕੋਈ ਵੀ ਉਪਾਅ ਨਹੀਂ ਕੀਤਾ, ਪਰ ਅਸੀਂ ਤੁਹਾਡੀਆਂ ਵੀਡੀਓਜ਼ ਰੋਜ਼ ਦੇਖਦੇ ਹਾਂ, ਰੋਜ਼ ਸੁਣਦੇ ਹਾਂ, ਤਾਂ ਵੀ ਸਾਡੇ ਸਾਰੇ ਕੰਮ ਪੂਰੇ ਹੋ ਰਹੇ ਹਨ। ਇਸ ਕਰਕੇ ਉਹਨਾਂ ਨੇ ਮੈਨੂੰ thanks ਭੇਜਿਆ ਹੈ ਤੇ ਮੈਂ ਉਹਨਾਂ ਦਾ ਹੱਥ ਜੋੜ ਕੇ ਤਹਿ ਦਿਲ ਨਾਲ ਧੰਨਵਾਦ ਕਰਦੀ ਹਾਂ, ਕਿਉਂਕਿ ਦੇਖੋ ਜੀ, ਬੜੀ ਖੁਸ਼ੀ ਹੁੰਦੀ ਹੈ ਕਿ ਅਸੀਂ ਮਿਹਨਤ ਕਰਕੇ ਤੁਹਾਡੇ ਅੱਗੇ ਜੋ ਅਸੀਂ ਉਪਾਅ ਲੈ ਕੇ ਆਉਂਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਬਸ ਤੁਹਾਡੀਆਂ ਪਰੇਸ਼ਾਨੀਆਂ ਦੂਰ ਹੋਣ, ਪਰੇਸ਼ਾਨੀਆਂ ਦੂਰ ਹੋਣੀਆਂ ਚਾਹੀਦੀਆਂ ਹਨ, ਤੁਹਾਡੇ ਤੁਹਾਨੂੰ ਖੁਸ਼ੀਆਂ ਮਿਲਣੀਆਂ ਚਾਹੀਦੀਆਂ ਹਨ, ਕਿਸੇ ਤਰ੍ਹਾਂ ਵੀ ਮਿਲਣ। ਜੇ ਤੁਸੀਂ ਸਾਡੀਆਂ ਵੀਡੀਓਜ਼ ਹੀ ਸੁਣ ਕੇ ਦੇਖੋ ਕੀ ਹੁੰਦਾ ਹੈ ਨਾ ਕਿ ਕਈ ਵਾਰੀ ਅਸੀਂ ਕਥਾ ਦੇਖੋ, ਕਥਾ ਸੁਣਨ ਜਾਂਦੇ ਹਾਂ, ਸ਼ਬਦ ਸੁਣਨ ਜਾਂਦੇ ਹਾਂ, ਸਿਰਫ ਸੁਣਨ ਮਾਤਰ ਨਾਲ ਹੀ ਸਾਨੂੰ ਕਿੰਨੀ ਸ਼ਾਂਤੀ ਮਿਲਦੀ ਹੈ ਤੇ ਸਾਡੇ ਸਾਨੂੰ ਪੋਜ਼ਿਟਿਵ ਵਾਈਬਸ ਆਉਂਦੀ ਹੈ ਤੇ ਉਹਦੇ ਨਾਲ ਸਾਡੇ ਘਰ ਦੇ ਸਾਰੇ ਕੰਮ ਹੁੰਦੇ ਹਨ, ਹੈ ਨਾ ਜੀ। ਇਸੇ ਤਰ੍ਹਾਂ ਹੀ ਕਿ ਜੋ ਅਸੀਂ ਦੱਸ ਰਹੇ ਹਾਂ, ਜੋ ਅਸੀਂ ਤੁਹਾਨੂੰ ਅੱਛੀਆਂ ਚੀਜ਼ਾਂ ਦੱਸ ਰਹੇ ਹਾਂ, ਤੁਹਾਨੂੰ ਆਲਸ ਆ ਰਿਹਾ ਹੈ ਪਰ ਤੁਸੀਂ ਸੁਣ ਰਹੇ ਹੋ, ਹੈ ਨਾ, ਤੁਹਾਡੇ ਦਿਮਾਗ ਵਿੱਚ ਉਹ ਪੋਜ਼ਿਟਿਵ ਚੱਲ ਰਿਹਾ ਹੈ ਕਿ ਮੈਂ ਵੀ ਇਹ ਕਰ ਲਵਾਂ, ਇਸ ਤਰ੍ਹਾਂ ਹੋ ਜਾਵੇ। ਉਹ ਅੱਛਾ ਸੋਚਣ ਸੋਚਣ ਦੇ ਨਾਲ ਤੁਹਾਡੇ ਘਰ ਵਿੱਚ ਅੱਛਾ ਹੋ ਜਾਂਦਾ ਹੈ। ਤਾਂ ਇਸ ਕਰਕੇ thank you so ਮੱਚ। ਤੇ ਚਲੋ ਜੀ, ਹੁਣ ਗੱਲ ਕਰ ਲੈਂਦੇ ਹਾਂ ਅੱਜ ਦੇ ਉਪਾਅ ਦੀ। ਅੱਜ ਦਾ ਉਪਾਅ ਜਿਹੜਾ ਹੈ ਉਹ ਤੁਸੀਂ ਸੋਮਵਾਰ ਦੇ ਸੋਮਵਾਰ ਕਰਨਾ ਹੈ। ਜੇ ਤਾਂ ਹਰ ਸੋਮਵਾਰ ਕਰ ਲੋਗੇ ਤਾਂ ਦੀ ਬੈਸਟ ਹੈ, ਨਹੀਂ ਤਾਂ ਗਿਣ ਕੇ ਤੁਸੀਂ ਪੰਜ ਸੋਮਵਾਰ ਇਹ ਉਪਾਅ ਕਰਨਾ ਹੈ। ਦੇਖੋ ਜੀ, ਜਿਹੜਾ ਉਪਾਅ ਹੈ ਉਹ ਮੈਂ ਤੁਹਾਨੂੰ ਦੱਸ ਰਹੀ ਹਾਂ। ਇਸ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਮੇਰੇ ਚੈਨਲ ਤੇ ਨਵੇਂ ਆਏ ਹੋ ਜੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਦਿਓ ਜੀ। ਦੇਖੋ ਜੀ, ਦੁੱਧ, ਦਹੀਂ, ਘਿਓ, ਇਹਨਾਂ ਨੂੰ ਰਤਨ ਮੰਨਿਆ ਗਿਆ ਹੈ, ਰਤਨ ਕਿਹਾ ਜਾਂਦਾ ਹੈ। ਜਿਹੜੇ ਚੌਦਾਂ ਰਤਨ ਹੁੰਦੇ ਹਨ ਨਾ, ਉਹਨਾਂ ਵਿੱਚੋਂ ਇਹ ਇੱਕ ਚੀਜ਼ ਹੈ ਦੁੱਧ। ਜਿਨ੍ਹਾਂ ਦੇ ਘਰ ਵਿੱਚ ਇਹ ਰਤਨ ਯਾਨੀ ਕਿ ਦੁੱਧ ਦਹੀਂ ਹੁੰਦਾ ਹੈ ਤਾਂ ਉਸ ਘਰ ਵਿੱਚ ਦੇਖੋ, ਮੈਂ ਹਰ ਵਾਰੀ ਤੁਹਾਨੂੰ ਦੱਸਦੀ ਹਾਂ ਆਪਣੀ ਵੀਡੀਓਜ਼ ਵਿੱਚ ਕਿ ਘਰ ਵਿੱਚ ਹਮੇਸ਼ਾ ਦੁੱਧ ਰਹਿਣਾ ਚਾਹੀਦਾ ਹੈ, ਦਹੀਂ ਰਹਿਣਾ ਚਾਹੀਦਾ ਹੈ। ਹੁਣ ਕਈ ਲੋਕੀ ਕਹਿਣਗੇ ਸਾਡੇ ਘਰ ਵਿੱਚ ਤਾਂ ਰਹਿੰਦਾ ਹੀ ਹੈ ਹਮੇਸ਼ਾ ਦੁੱਧ ਵੀ ਦਹੀਂ ਵੀ, ਪਰ ਫਿਰ ਵੀ ਅਸੀਂ ਤਾਂ ਗਰੀਬ ਹਾਂ। ਪਰ ਤੁਸੀਂ ਇਹ ਸੋਚ ਕੇ ਦੇਖੋ ਕਿ ਤੁਹਾਡੇ ਕੋਲ ਇਹ ਰਤਨ ਹਨ, ਤੁਹਾਡੇ ਕੋਲ ਇਹ ਪੋਜ਼ਿਟਿਵ ਚੀਜ਼ਾਂ ਹਨ, ਤਾਂ ਤੁਹਾਡੇ ਕਰਮ ਵੀ ਚੰਗੇ ਹਨ। ਤਾਂ ਹੌਲੀ ਹੌਲੀ ਜੇਕਰ ਤੁਹਾਡੇ ਘਰ ਵਿੱਚ ਇਹ ਪੋਜ਼ਿਟਿਵ ਸ਼ਕਤੀਆਂ ਹੈ ਤਾਂ ਪੋਜ਼ਿਟਿਵ ਸ਼ਕਤੀਆਂ ਕਿਸੇ ਨਾ, ਕਿਉਂਕਿ ਦੇਖੋ, ਟਾਈਮ ਕਦੀ ਵੀ ਇੱਕੋ ਜਿਹਾ ਨਹੀਂ ਰਹਿੰਦਾ। ਸਾਨੂੰ ਥੋੜਾ ਜਿਹਾ ਪੇਸ਼ੈਂਸ ਰੱਖਣ ਦੀ ਜ਼ਰੂਰਤ ਹੁੰਦੀ ਹੈ। ਜੇਕਰ ਸਾਡੇ ਕਰਮ ਚੰਗੇ ਹਨ, ਸਾਡੇ ਕੋਲ ਇਹ ਜਿਹੜਾ ਮੈਂ ਅੱਜ ਤੁਹਾਨੂੰ ਉਪਾਅ ਦੱਸ ਰਹੀ ਹਾਂ, ਇਸ ਦੇ ਨਾਲ ਇਹ ਗੱਲਾਂ ਸੰਬੰਧਿਤ ਹਨ, ਇਸ ਕਰਕੇ ਮੈਂ ਇਹ ਗੱਲਾਂ ਕਰ ਰਹੀ ਹਾਂ। ਤੇ ਪਲੀਜ਼ ਵੀਡੀਓ ਨੂੰ ਸਕਿਪ ਨਾ ਕਰਨਾ, ਵੀਡੀਓ ਪੂਰੀ ਦੇਖਣਾ ਤੁਹਾਡੇ ਭਲੇ ਵਾਸਤੇ। ਤੇ ਇਹ ਜਿਹੜੇ ਰਤਨ ਮੈਂ ਤੁਹਾਨੂੰ ਦੱਸੇ ਹਨ, ਦੁੱਧ, ਦਹੀਂ, ਘਿਓ, ਜੇ ਸਾਡੇ ਘਰ ਵਿੱਚ ਹੋਣਗੇ ਤਾਂ ਸਾਡੇ ਘਰ ਵਿੱਚ ਸਮਝ ਲਓ ਪੋਜ਼ਿਟਿਵ ਸ਼ਕਤੀਆਂ ਹਨ। ਉਹ ਕਦੀ ਨਾ ਕਦੀ ਸਾਡੇ ਘਰ ਵਿੱਚ ਜਿੰਨੀਆਂ ਵੀ ਪ੍ਰੋਬਲਮਸ ਹਨ, ਉਹਨਾਂ ਨੂੰ ਦੂਰ ਕਰਨ ਦਾ ਪਾਵਰ ਰੱਖਦੀਆਂ ਹਨ, ਜਿਸ ਨਾਲ ਤੁਹਾਡੇ ਘਰ ਵਿੱਚ ਖੁਸ਼ੀਆਂ ਆਪਣੇ ਆਪ ਆ ਜਾਣਗੀਆਂ। ਇਸ ਵਿੱਚ ਕੋਈ ਦੋ ਰਾਏ ਨਹੀਂ ਹੈ। ਅੱਜ ਦਾ ਜਿਹੜਾ ਉਪਾਅ ਹੈ ਜੋ ਮੈਂ ਦੱਸ ਰਹੀ ਹਾਂ, ਉਹ ਸੋਮਵਾਰ ਨੂੰ ਰਾਤ ਵੇਲੇ ਕਰਨਾ ਹੈ, ਜਿਸ ਵੇਲੇ ਚੰਦ ਪੂਰੀ ਆਪਣੀ ਰੋਸ਼ਨੀ ਵਿੱਚ ਹੋਵੇ, ਠੀਕ ਹੈ। ਇਹ ਜਿਹੜਾ ਉਪਾਅ ਹੈ, ਆਪਣੇ ਘਰ ਦੀ ਟੈਰਿਸ ਤੇ, ਛੱਤ ਤੇ ਤੁਸੀਂ ਕਰਨਾ ਹੈ। ਇੱਕ ਗਲਾਸ ਵਿੱਚ ਤੁਸੀਂ ਥੋੜਾ ਜਿਹਾ ਦੁੱਧ ਲੈ ਕੇ ਚਲੇ ਜਾਓ ਆਪਣੇ ਘਰ ਦੀ ਛੱਤ ਦੇ ਉੱਤੇ, ਤੇ ਉਸ ਦੁੱਧ ਨੂੰ ਗਲਾਸ ਵਿੱਚ ਜਿੱਥੇ ਦੁੱਧ ਪਾਇਆ, ਉਸ ਨੂੰ ਇਸ ਤਰ੍ਹਾਂ ਰੱਖਣਾ ਹੈ ਕਿ ਜਿਹੜੀ ਚੰਦਰਮਾ ਦੀ ਰੋਸ਼ਨੀ ਹੈ ਨਾ, ਉਹ ਦੁੱਧ ਦੇ ਵਿੱਚ ਜ਼ਰੂਰ ਪੈਣੀ ਚਾਹੀਦੀ, ਠੀਕ ਹੈ। ਉੱਥੇ ਤੁਸੀਂ ਜਾ ਕੇ ਚੌਕੜੀ ਮਾਰ ਕੇ ਬੈਠ ਜਾਣਾ ਹੈ ਤੇ ਕੁਝ ਵੀ ਪੰਜ ਮਿੰਟ, ਦਸ ਮਿੰਟ, ਜਿੰਨਾ ਤੁਸੀਂ ਮਤਲਬ ਜੋ ਵੀ ਤੁਸੀਂ ਪਰਮਾਤਮਾ ਨੂੰ ਮੰਨਦੇ ਹੋ, ਜਿਹੜੇ ਗੁਰੂ ਨੂੰ ਮੰਨਦੇ ਹੋ, ਜੋ ਕੋਈ ਦੇਵੀ ਦੇਵਤਿਆਂ ਨੂੰ ਮੰਨਦਾ ਹੈ, ਪੰਜ ਤੋਂ ਲੈ ਕੇ ਦਸ ਮਿੰਟ ਤੱਕ ਬਸ ਉਹ ਪਰਮਾਤਮਾ ਨੂੰ ਯਾਦ ਕਰਨਾ ਹੈ ਔਰ ਆਪਣੀਆਂ ਪਰੇਸ਼ਾਨੀਆਂ ਨੂੰ ਕਰਨਾ ਹੈ ਕਿ ਇਹ ਸਾਡੀਆਂ ਦੂਰ ਹੋ ਜਾਣ, ਠੀਕ ਹੈ। ਇਸ ਤਰ੍ਹਾਂ ਕਰਕੇ ਦਸ ਮਿੰਟ ਤੁਸੀਂ ਬਸ ਇਹ ਕਰਨਾ ਹੈ। ਦਸ ਮਿੰਟ ਤੋਂ ਬਾਅਦ ਇਹ ਜਿਹੜਾ ਦੁੱਧ ਹੈ ਤੁਸੀਂ ਪੀ ਲੈਣਾ ਹੈ, ਠੀਕ ਹੈ। ਇਹ ਜਿਹੜਾ ਦੁੱਧ ਹੈ ਜ਼ਰੂਰ ਪੀਓ। ਕਈ ਲੋਕਾਂ ਨੂੰ ਦੁੱਧ ਚੰਗਾ ਨਹੀਂ ਲੱਗਦਾ ਤਾਂ ਦਵਾਈ ਸਮਝ ਕੇ ਪੀਓ। ਜਿਨ੍ਹਾਂ ਨੂੰ ਚੰਗਾ ਨਹੀਂ ਲੱਗਦਾ ਤਾਂ ਉਹ ਥੋੜਾ ਜਿਹਾ ਲੈ ਲੈਣ, ਜੋ ਪੀਂਦੇ ਹਨ ਉਹ ਤਾਂ ਗਲਾਸ ਭਰ ਕੇ ਪੀਣ, ਠੀਕ ਹੈ। ਇਹ ਉਪਾਅ ਕਰਨ ਨਾਲ ਤੁਹਾਡਾ ਚੰਦਰ ਜਿਹੜਾ ਚੰਦਰ ਗ੍ਰਹਿ ਹੈ, ਇੰਨੀ ਇਸ ਦਾ ਪਾਵਰਫੁਲ ਹੋ ਜਾਏਗਾ ਔਰ ਤੁਹਾਡੇ ਘਰ ਦੀਆਂ ਜਿੰਨੀਆਂ ਵੀ ਪ੍ਰੋਬਲਮਸ ਹੈ ਸਭ ਇੱਕਦਮ ਕੱਟੀਆਂ ਜਾਣਗੀਆਂ। ਲਕਸ਼ਮੀ ਤੁਹਾਡੇ ਘਰ ਦਾ ਪਤਾ ਪੁੱਛ ਪੁੱਛ ਕੇ ਤੁਹਾਡੇ ਘਰ ਆਏਗੀ ਤੇ ਕਦੀ ਵੀ ਵਾਪਸ ਜਾਣ ਦਾ ਨਾਮ ਨਹੀਂ ਲਏਗੀ। ਇੰਨਾ ਤੁਹਾਨੂੰ ਲਕਸ਼ਮੀ ਦਾ ਆਸ਼ੀਰਵਾਦ ਮਿਲੇਗਾ। ਸਿੰਪਲ ਜਿਹਾ ਕੰਮ ਹੈ, ਸਮਾਂ ਕੁਝ ਵੀ ਨਹੀਂ ਹੈ। ਜਿਸ ਵੇਲੇ ਚੰਦਰਮਾ ਆਪਣੀ ਪੂਰੀ ਰੋਸ਼ਨੀ ਵਿੱਚ ਆ ਜਾਂਦਾ ਹੈ, ਕਈ ਵਾਰ ਤਾਂ ਦੇਖੋ ਸੱਤ ਵਜੇ, ਅੱਠ ਵਜੇ ਵੀ ਚੰਦਰਮਾ ਆ ਜਾਂਦਾ ਹੈ ਪੂਰੀ ਆਪਣੀ ਰੋਸ਼ਨੀ ਤੇ। ਸੱਤ ਵਜੇ ਕਰ ਲਓ ਇਹ ਉਪਾਅ, ਅੱਠ ਵਜੇ ਕਰ ਲਓ, ਨੌ ਵਜੇ ਕਰ ਲਓ। ਰਾਹੂ ਕਾਲ ਨਾ ਹੋਣ ਦਿਓ, ਕਿਉਂਕਿ ਬਹੁਤ ਰਾਤ ਜਦੋਂ ਪੈ ਜਾਂਦੀ ਹੈ ਤਾਂ ਉਹ ਜਿਹੜਾ ਉਪਾਅ ਦਾ ਫਲ ਹੁੰਦਾ ਹੈ ਉਹ ਨਿਸ਼ਫਲ ਹੋ ਜਾਂਦਾ ਹੈ, ਇੰਨਾ ਫਲ ਉਸਦਾ ਨਹੀਂ ਮਿਲਦਾ। ਸਿੰਪਲ ਜਿਹਾ ਉਪਾਅ ਮੈਂ ਤੁਹਾਨੂੰ ਦੱਸਿਆ ਹੈ, ਕਰਕੇ ਦੇਖੋ। ਜੇਕਰ ਚੰਗਾ ਲੱਗਿਆ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ ਮੇਰੀ ਵੀਡੀਓ ਨੂੰ। ਜਿਹੜੇ ਲੋਕ ਮੇਰੇ ਚੈਨਲ ਤੇ ਨਵੇਂ ਆਏ ਹਨ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।